ਚੰਗਾ ਜਿੱਥੇ ਕਿਤੇ ਲੋਕ ਜੇ।
ਭਾਈ ਭਾਈ ਸਾਊ ਚੰਗਾ ਪੁੱਤਰ
ਕਮਾਊ ਚੰਗਾ, ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੋਕ ਜੇ।
ਇੱਕ ਗੋਦ ਕਿਹੜਾ ਚੰਗਾ
ਖੇਤ ਲਾਉਣਾ ਕਿਹੜਾ ਚੰਗਾ, ਜੰਗ ਦਾ ਨਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ।
ਚੌਦਵੀਂ ਦਾ ਚੰਦ ਚੰਗਾ ਬਾਬੂ
ਜੀ ਦਾ ਛੰਦ ਚੰਗਾ, ਆਮ ਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁਕ ਜੇ।
ਨਹਿਰ ਨੂੰ ਬਰਮ ਚੰਗੀ
ਚਾਸ਼ਕੀ ਗਰਮ ਚੰਗੀ, ਬੇਟੀ ਨੂੰ ਸ਼ਰਮ, ਜੂਤ ਪੈਂਦੇ ਰਹਿਣ ਗੋਲੇ ਨੂੰ।
ਗੁੜ ਚੰਗਾ ਮੈਰੇ ਨੂੰ ਸਜਾਗ
ਚੰਗਾ, ਪੈਰੇ ਨੂੰ ਮਸਾਲਾ ਚੰਗਾ, ਟੈਰੇ ਨੂੰ ਬਣੌਲੇ ਚੰਗੇ ਖੋਲੇ ਨੂੰ।
ਨਗਰ ਆਬਾਦ ਤੇ
ਕਮਾਦ ਵਿੱਚ ਖਾਦ ਚੰਗਾ, ਘਿਓ ਤੋਂ ਆਉਂਦਾ ਸਵਾਦ ਚੰਗਾ, ਗਾਲਾਂ ਦਾ ਵਿਚੋਲੇ ਨੂੰ।
ਬਾਬੂ ਜੀ ਸਲਾਹੀ ਚੰਗਾ ਤੇ
ਗੁੱਜਰ ਮਾਹੀ ਚੰਗਾ, ਅੜਬ ਸਿਪਾਹੀ ਚੰਗਾ, ਅੜਬਾਂ ਦੇ ਟੋਲੇ ਨੂੰ।
ਪੁੱਤਰ ਨਕੰਮਾ ਜਿਹੜਾ
ਦੇਵੇ ਦੁੱਖ ਮਾਪਿਆਂ ਨੂੰ, ਧੀ ਉਹ ਨਕੰਮੀ ਰੱਖੇ ਮਾਪਿਆਂ ਦੀ ਪਤ ਨਾ।
ਬਾਣੀਆ ਨਕੰਮਾ ਜਿਹੜਾ
ਬਹਿੰਦਾ ਨੀ ਦੁਕਾਨ ਉੱਤੇ, ਜੱਟ ਉਹ ਨਕੰਮਾ ਖੇਤੀ ਬੀਜਦਾ ਨੀ ਪੱਤ ਨਾ।
ਪੰਡਤ ਨਕੰਮਾ ਜਿਹੜਾ
ਵਿੱਦਿਆ ਤੋਂ ਅਧੂਰਾ ਹੋਵੇ, ਸਾਧੂ ਉਹ ਨਕੰਮਾ ਪੱਲੇ ਜਿਹਦੇ ਜੱਤ ਸਤ ਨਾ।
ਕਵੀਸ਼ਰ ਨਕੰਮਾ ਗੁਣੀ
ਆਖਦਾ ਜਮੇਰ ਸਿੰਘ ਫੁੱਲ ਵਾਂਗੂ ਖਿਲੇ ਜਿਹਦੀ ਸਭਾ ਵਿੱਚ ਮਤ ਨਾ।
ਐਜੂਕੇਸ਼ਨਲ ਹੋ ਜੇ
ਸਾਰਾ ਹੀ ਸਮਾਜ ਸਾਡਾ, ਹਰ ਘਰ ਖੁਸ਼ੀ ਹੋਵੇ, ਹੋਵੇ ਕੋਈ ਸੈਡ ਨਾ।
ਧੀ ਨੂੰ ਪਿਆਰ, ਨੂੰਹ ਨੂੰ
ਸਤਿਕਾਰ ਦੇਵੇ ਜੱਗ, ਬੱਚਿਆਂ ਤੋਂ ਤੰਗ ਕੋਈ ਹੋਵੇ ਮੰਮੀ ਡੈਡ ਨਾ।
ਚੰਗਿਆਂ ਦੀ ਚੰਗਿਆਈ
ਗੂੰਜੇ ਆਸਮਾਨ ਤੱਕ, ਮਾੜਿਆਂ ਦੀ ਬੰਦਾ ਇੱਥੇ ਕਰੇ ਕੋਈ ਐਡ ਨਾ।
ਦੰਗੇ ਹੋਣ ਬੰਦ ਧਰਮ ਜਾਤ
ਤੇ ਸਿਆਸਤਾਂ ਦੇ, ਮਾਨਸ ਕੀ ਜਾਤ ਨੂੰ ਨਜ਼ਰ ਲੱਗੇ ਬੈਡ ਨਾ।
ਮਾਨਸ ਕੀ ਜਾਤ ਨੂੰ
ਨਜ਼ਰ ਲੱਗੇ ਬੈਡ ਨਾ।
ਮਾਨਸ ਕੀ ਜਾਤ ਨੂੰ
ਨਜ਼ਰ ਲੱਗੇ ਬੈਡ ਨਾ।
ਤਾੜੀ ਮਾਰ ਦਿਓ, ਸਮਾਰ ਕੇ ਮਾਰੋ ਨਾ, ਥੋੜਾ ਮਾਰਨ ਨੂੰ ਤਾਂ ਜੀ ਕਰਦਾ ਤਾੜੀ, ਫਿਰ ਵਿੱਚ ਜੇ ਵਾਂਗੂ ਐ ਘੁੱਟੀ ਜਾਂਦੇ ਹੋ ਹਨਾ ਵੀ ਨਾ ਮਾਰੀਏ ਕਿ ਮਾਰੀਏ। ਸ਼ਾਬਾਸ਼, thank you. ਪਹਿਲੀ ਬੋਹਣੀ ਤਾਂ ਆਈ ਹੈ ਸਰਦਾਰ ਅਮਰਜੀਤ ਸਿੰਘ ਜੀ ਪ੍ਰਿੰਸੀਪਲ ਸਾਹਿਬ, ਵਿੱਦਿਆ ਦਾਤੇ, 50 ਰੁਪਏ ਸਪੈਸ਼ਲ ਮਾਣ ਭੇਜ ਕੇ ਗਏ ਨੇ। ਫਿਰ ਸਾਰੀਆਂ ਹੀ ਸ਼ਖਸੀਅਤਾਂ ਆ ਗਈਆਂ, ਹਰਿੰਦਰ ਖਾਲਸਾ ਜੀ ਆ ਗਏ, ਹਰਦਰਸ਼ਨ ਸੋਹਲ ਜੀ ਆ ਗਏ, ਮਿੱਠੂ ਸਿੰਘ ਜੀ ਲੈਕਚਰਰ ਸਾਹਿਬ ਆ ਗਏ, ਅਜੀਤਪਾਲ ਸਿੰਘ ਜੀ MD ਸਾਹਿਬ, ਸਾਡੇ ਬਹੁਤ ਕਿਤਾਬਾਂ ਅਸੀਂ ਪੜ੍ਹੀਆਂ ਇਹਨਾਂ ਦੀਆਂ, ਉਹ ਵੀ ਮਾਣ ਭੇਜ ਗਏ। ਸੁਖਦਰਸ਼ਨ ਗਰਗ ਜੀ ਜਿਹੜੇ ਪੰਜਾਬੀ ਕਵੀਸ਼ਰੀ ਨੂੰ ਬਚਾਈ ਬੈਠੇ ਨੇ, ਬਾਪੂ ਮਾਘੀ ਸਿੰਘ ਗਿੱਲ ਦੀਆਂ ਰਚਨਾਵਾਂ ਨੂੰ ਬਚਾਈ ਬੈਠੇ ਨੇ, ਉਹ ਆ ਗਏ। ਜਸਵਿੰਦਰ ਜੀ ਆ ਗਏ। ਇਧਰੋਂ ਸਾਡੀ ਪੰਜਾਬ ਪੁਲਿਸ, ਬਹੁਤ ਮਿਹਰਬਾਨੀ ਤੁਹਾਡਾ, ਆਹੀ ਨਾਮ ਹੈ ਵੀ ਤੁਸੀਂ ਉਦੋਂ ਦੇ ਬੈਠੇ ਹੋ ਸਰਦਾਰ ਸਰਜੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ। ਸਾਰੀ ਫੋਰਸ ਉਦੋਂ ਦੀ ਬੜੀ ਮੁਸਤੈਦੀ ਨਾਲ ਆਪਦੀ ਡਿਊਟੀ ਵੀ ਕਰ ਰਹੇ ਨੇ ਤੇ ਸੁਣ ਵੀ ਰਹੇ ਨੇ।
ਇੰਦਰਜੀਤ ਸਿੰਘ ਜੀ ਸੈਕਟਰੀ ਸਾਹਿਬ, ਜਿਨ੍ਹਾਂ ਨੇ ਸਾਨੂੰ ਤੁਹਾਡੇ ਰੂਬਰੂ ਕੀਤਾ, ਬਹੁਤ ਮਿਹਰਬਾਨੀ। ਚਮਕੌਰ ਸਿੰਘ ਜੀ ਮਾਨ ਸਾਹਿਬ, ਬੀਬੀ ਸੇਖੋਂ। ਅੱਜ ਸਾਨੂੰ ਨਾ ਬੜਾ ਕੁਝ ਲੱਭ ਗਿਆ ਇੱਥੇ, ਤੁਹਾਨੂੰ ਤਾਂ ਪਤਾ ਨਹੀਂ ਲੱਭਿਆ ਜਾਂ ਨਾ ਲੱਭਿਆ, ਸਾਨੂੰ ਬੜਾ ਕੁਝ ਲੱਭ ਗਿਆ। ਇਹ ਗਿਆਨੀ ਬਾਈ ਜਗਤਾਰ ਸਿੰਘ ਜੀ ਭੰਗੂ, ਇਹਨਾਂ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਸਾਡੇ ਹੱਥ 'ਚ ਨੇ ਤੇ ਮੈਂ ਇਹਨਾਂ ਦਾ ਫੋਨ ਭਾਲਦਾ ਸੀ ਤੇ ਮੈਂ ਮੱਲ ਵਾਲੇ ਪਿੰਡ ਵੀ ਅਪਰੋਚ ਕਰੀ ਵੀ ਫੋਨ ਮਿਲ ਜੇ, ਫੋਨ ਨਹੀਂ ਮਿਲ ਸਕਿਆ। ਅੱਜ ਮੈਨੂੰ ਫੋਨ ਵੀ ਮਿਲ ਗਿਆ, ਇਹ ਵੀ ਮਿਲ ਗਏ। ਬਹੁਤ ਉੱਚੇ ਵਿਦਵਾਨ, ਸਾਰੇ ਵਿਦਵਾਨਾਂ ਦੇ ਨਾਂ ਤੇ ਮੈਂ ਚਾਰ ਲਾਈਨਾਂ ਬੋਲਦਾ, ਜੇ ਤੁਹਾਨੂੰ ਸਮਝ ਆਈਆਂ ਤਾਂ ਤਾੜੀ ਮਾਰਿਓ, ਨਹੀਂ ਮਾਰਿਓ ਨਾ, ਫਿਰ ਮੈਨੂੰ ਪਤਾ ਲੱਗ ਜੂਗਾ ਵੀ ਹੋਰ ਯਾਦ ਕਰਨ ਪਏ। ਸ਼ੇਰ ਬਹਾਦਰ ਸਾਡਾ ਉੱਘਾ ਕਮੇਡੀਅਨ, ਵੱਡੇ ਵੱਡੇ ਕਲਾਕਾਰਾਂ ਨਾਲ ਸਟੇਜ ਸੈਕਟਰੀ ਕਰਦਾ ਹੈ। ਹਾਂ, ਸ਼ਾਇਰਾਂ ਦੇ ਤੇ ਵਿਦਵਾਨਾਂ ਦੇ ਨਾਂ ਤੇ ਇੱਕ ਸ਼ੇਅਰ ਸੁਣੋ, ਜੇ ਸਮਝ ਆਇਆ ਤਾਂ ਤਾੜੀ ਮਾਰਨੀ ਹੈ। ਰਹੂਗਾ ਸੰਗੀਤ, ਰਾਗੀ Dhadi ਜਿਉਂਦੇ ਰਹਿਣਗੇ, ਲੋਕ ਗੀਤਾਂ ਨਾਲ ਦਾਦਾ ਦਾਦੀ ਜਿਉਂਦੇ ਰਹਿਣਗੇ, ਰੱਸਾ ਕਸੀ ਘੋਲ ਤੇ ਕਬੱਡੀ ਜਿਉਂਦੇ ਰਹਿਣਗੇ, ਦਿੰਦੇ ਰਹੋ ਪਿਆਰ ਭਰ ਮੁੱਠੀਆਂ ਲਿਖਾਰੀਆਂ ਨੂੰ, ਜੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ, ਜੇ ਬੋਲੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਥੋੜ੍ਹੀ ਬਹੁਤੀ ਜਿਹਨੂੰ ਵੀ ਅੰਗਰੇਜ਼ੀ ਆਉਂਦੀ ਹੈ, ਸਾਰੀ ਦੁਨੀਆ ਉਹਨੂੰ ਜੀ ਜੀ ਆਖ ਬੁਲਾਉਂਦੀ ਹੈ। ਮੰਜ਼ਿਲ ਕਦੇ ਨਸੀਬ ਨਾ ਹੋਵੇ ਡੋਲਣ ਵਾਲੇ ਨੂੰ, ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਨੂੰ। ਬੱਚਿਆਂ ਨੂੰ ਲੋਕੀ ਦੂਰ ਰੱਖਦੇ ਨੇ ਪੰਜਾਬੀ ਤੋਂ, ਓਏ ਐਡੀ ਵੀ ਕੀ ਗਲਤੀ ਹੋ ਗਈ ਮਾਂ ਬੋਲੀ ਸਾਡੀ ਤੋਂ। ਅੱਜ ਮਿਲਣ ਸਜ਼ਾਵਾਂ ਸੱਚ ਦੇ ਪਰਦੇ ਫੋਲਣ ਵਾਲੇ ਨੂੰ, ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲੇ ਨੂੰ। ਤੁਸੀਂ ਅੱਜ ਤੋਂ ਕਸਮਾਂ ਖਾ ਲਓ, ਅਸੀਂ ਪੰਜਾਬੀ ਬੋਲਾਂਗੇ। ਦੁਨੀਆ ਲੱਖ ਬੁਲਾਵੇ, ਦੁਨੀਆ ਲੱਖ ਡੁਲਾਵੇ, ਪਰ ਬਿਲਕੁਲ ਨਾ ਡੋਲਾਂਗੇ। ਉੱਚੇ ਸੁਰਾਂ ਵਿੱਚ ਗਾ ਕੇ ਭਰਨਾ ਛੰਦ ਪੰਜਾਬੀ ਦਾ ਤੇ ਝੰਡਾ ਰੱਖਣਾ ਹੈ ਆਪਾਂ ਸਦਾ ਬੁਲੰਦ ਪੰਜਾਬੀ ਦਾ। ਝੰਡਾ ਰੱਖਣਾ ਹੈ ਆਪਾਂ ਸਦਾ ਬੁਲੰਦ ਪੰਜਾਬੀ ਦਾ। ਜਿਉਂਦੇ ਰਹੋ ਤੁਸੀਂ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਹੋ, ਪੰਜਾਬੀ ਮਾਂ ਬੋਲੀ ਤੁਹਾਨੂੰ ਪਿਆਰ ਕਰਦੀ ਹੈ। ਛੋਟੇ ਛੋਟੇ ਬੱਚਿਓ, ਆ ਕਵੀਸ਼ਰੀ ਦੀ ਸ਼ੁਰੂਆਤ ਅਸੀਂ ਕਵਿੱਤਾਂ ਨਾਲ ਕਰੀ ਹੈ। ਇਹ ਛੰਦ ਦਾ ਨਾਂ ਹੈ ਕਵਿੱਤ। ਤੇ ਅਸੀਂ ਤਿੰਨਾਂ ਨੇ ਇਹ ਤੁਹਾਡੇ ਵਾਸਤੇ ਨਹੀਂ ਗਾਇਆ, ਸੰਗਤ ਵਾਸਤੇ ਛੰਦ ਨਹੀਂ ਗਾਇਆ, ਆਪਦੇ ਵਾਸਤੇ ਗਾਇਆ। ਕਿਉਂਕਿ ਜਦੋਂ ਮੱਲ ਘੁਲਦੇ ਨੇ, ਉਹ ਸਿੱਧੇ ਹੀ ਜਫੋ ਜਫੀ ਨਹੀਂ ਹੁੰਦੇ, ਪਹਿਲਾਂ ਖੰਭ ਮਾਰਦੇ ਨੇ, ਜਿਹੜੇ ਐ ਮਾਰਦੇ ਨੇ ਮੱਲ, ਉਹਨੂੰ ਖੰਭ ਕਹਿੰਦੇ ਨੇ, ਐ ਮਾਰਦੇ ਨੇ ਉਹਨੂੰ ਬੈਠਕਾਂ ਕਹਿੰਦੇ ਨੇ, ਜਿਹੜੇ ਲੰਮੇ ਪੈ ਕੇ ਮਾਰਦੇ ਨੇ ਉਹਨੂੰ ਡੰਡ ਕਹਿੰਦੇ ਨੇ। ਡੰਡ ਮਾਰਦੇ ਆ, ਬੈਠਕਾਂ ਮਾਰਦੇ ਆ, ਖੰਭ ਮਾਰ। ਤੁਸੀਂ ਕਬੱਡੀ ਖੇਡਦੇ ਹੋ, ਸਿੱਧੀਆਂ ਕਬੱਡੀਆਂ ਨਹੀਂ ਪਾਉਂਦੇ, ਚਾਰ ਪੰਜ ਗੇੜੇ ਦਿੰਦੇ ਹੋ। ਕਾਹਦੇ ਵਾਸਤੇ? ਵਾਰਮ ਅਪ ਹੋਣ ਵਾਸਤੇ। ਤੇ ਸਾਨੂੰ ਸਰੀਰ ਵਾਰਮ ਅਪ ਕਰਨ ਦੀ ਲੋੜ ਨਹੀਂ, ਅਸੀਂ ਇੰਨਾ ਕੁ ਥਾਂ ਵਾਰਮ ਅਪ ਕਰਨਾ ਹੁੰਦਾ, ਹੁਣ ਕਰ ਲਿਆ ਅਸੀਂ ਤਿੰਨਾਂ ਨੇ, ਠੀਕ ਹੈ। ਹੁਣ ਜਿੰਨਾ ਕੁ ਟਾਈਮ ਮਿਲੂਗਾ ਓਨਾ ਕੁ ਅਸੀਂ ਤੁਹਾਡੇ ਮੂਹਰੇ ਗਾ ਦਿਆਂਗੇ। ਬੀਬੀਓ, ਅਸੀਂ ਗਾਈ ਜਾਂਦੇ ਸੀ ਤੇ ਇੱਕ ਬੇਬੇ ਨੂੰ ਇਹ ਚੰਗਾ ਲੱਗਿਆ। ਉਹ ਆਂਹਦੀ ਵੀ ਪੁੱਤ ਆਹ ਲਓ 100 ਰੁਪਈਆ, ਜਿਹੜਾ ਪਹਿਲਾਂ ਵਾਲਾ ਸੰਦ ਲਾਇਆ ਸੀ ਦੁਬਾਰੇ ਸੰਦ ਲਾ ਦਿਓ। ਮੈਂ ਕਿਹਾ ਬੇਬੇ ਸੰਦ ਨਹੀਂ ਹੁੰਦਾ, ਇਹ ਛੰਦ ਹੁੰਦਾ ਹੈ, ਛੱਛੇ ਉੱਤੇ ਟਿੱਪੀ ਦੱਦਾ ਛੰਦ। ਆਂਹਦੀ ਕੋਈ ਨਹੀਂ, ਉਹ ਲਾ ਦਿਓ। ਮੈਂ ਕਿਹਾ ਕਿਹੜਾ ਪਹਿਲਾਂ ਕੋਈ ਲਾਈਨ ਯਾਦ ਹੈ, ਕੋਈ ਅੱਖਰ ਯਾਦ ਹੈ? ਬੇਬੇ ਦਾ ਸਮਝਾਉਣ ਦਾ ਤਰੀਕਾ ਦੇਖੋ। ਆਂਹਦੀ ਪੁੱਤ ਅਨਪੜ੍ਹ ਆਂ, ਨਾ ਮੇਰੇ ਲਾਈਨ ਯਾਦ ਹੈ ਨਾ ਅੱਖਰ ਯਾਦ ਹੈ, ਪਰ ਤਿੰਨੇ ਤੁਸੀਂ ਐਂ ਜੇ ਗਾਉਂਦੇ ਸੀ, ਟੰਡਣਾ। ਮੈਂ ਕਿਹਾ ਆਹ ਬੜੀ ਵਧੀਆ ਗੱਲ ਹੈ, ਉਹ ਆਹੀ ਕਹਿੰਦੀ ਸੀ ਬਈ। ਲੈ ਸੁਣਿਓ, ਹੁੰਦੀਆਂ ਤਕਰੀਰਾਂ ਹੋ ਗਿਆ ਪੰਜ ਕੁ ਦਾ ਟਾਈਮ ਸੁਣੋ। ਅੱਜ ਦਾ ਮੌਜੂਦਾ ਰਾਈਟਰ ਹੈ ਨਾ ਜਿਹੜਾ ਸਭ ਤੋਂ ਮੂਹਰੇ ਜਾ ਰਿਹਾ, ਉਹ ਜਾ ਰਿਹਾ ਚਰਨ ਸਿੰਘ ਸਫਰੀ। ਬਹੁਤ ਸੋਹਣੀਆਂ ਲਾਈਨਾਂ ਲਿਖਦਾ ਤੇ ਰਣਜੀਤ ਬਾਵੇ ਹੋਰੀ ਉਹਦੀਆਂ ਲਾਈਨਾਂ ਗਾਉਂਦੇ ਨੇ। ਉਹਨੇ ਸ਼ਹੀਦਾਂ ਦੀ ਮਾਂ ਬਾਰੇ ਚਾਰ ਲਾਈਨਾਂ ਲਿਖੀਆਂ, ਤਾੜੀ ਇਹਦੇ ਤੇ ਵੀ ਤਾਂ ਮਾਰਿਓ ਜੇ ਚੰਗੀਆਂ ਲੱਗਣਗੀਆਂ। ਉਹਨਾਂ ਦੀਆਂ ਮਾਵਾਂ ਨੂੰ ਸਲੂਟ, ਜਿਨ੍ਹਾਂ ਦੀ ਯਾਦ 'ਚ ਮੇਲੇ ਮਨਾਏ ਜਾ ਰਹੇ, ਜਿਨ੍ਹਾਂ ਦੀ ਯਾਦ 'ਚ ਆਪਾਂ ਆਜ਼ਾਦੀ ਮਾਣ ਰਹੇ ਹਾਂ, ਖੁੱਲੀਆਂ ਹਵਾਵਾਂ 'ਚ ਸਾਹ ਲੈ ਰਹੇ ਹਾਂ। ਉਹ ਲਿਖਦਾ, ਕਹਿੰਦਾ ਚੱਲ ਵੀ ਬਲੇ ਜਦ ਆਸ਼ਕਾਂ ਸਾਦਕਾਂ ਦੀ ਜਲਵੇਦਾਰ ਹੈ ਰੋਸ਼ਨੀ ਤਾਂ ਬਣਦੀ, ਜਿਉਂ ਜਿਉਂ ਵੱਢੀਏ ਰੁੱਖ ਕੁਰਬਾਨੀਆਂ ਦਾ ਤਿਉਂ ਤਿਉਂ ਇਸ ਦੀ ਸੰਘਣੀ ਛਾਂ ਬਣਦੀ। ਸਾਈ ਸੀਸ ਦੀ ਜੇਕਰ ਨਾ ਦਈਏ ਓਏ ਕਦੇ ਨਹੀਂ ਸ਼ਹੀਦਾਂ ਵਿੱਚ ਥਾਂ ਬਣਦੀ। ਉਸ ਮਾਂ ਵਰਗੀ ਕਿਹੜੀ ਮਾਂ ਸਫਰੀ ਓਏ ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ, ਜਿਹੜੀ ਮਾਂ ਸ਼ਹੀਦਾਂ ਦੀ ਮਾਂ ਬਣਦੀ। ਸ਼ਹੀਦਾਂ ਦੀ ਮਾਂ ਦੇ ਨਾਂ ਤੇ ਜਿਨ੍ਹਾਂ ਨੇ ਜਨਮ ਦਿੱਤਾ, ਜਿਨ੍ਹਾਂ ਦੀਆਂ ਕੁੱਖਾਂ ਸਫਲੀਆਂ ਕੀਤੀਆਂ, ਉਹਨਾਂ ਦੇ ਨਾਂ ਤੇ ਇੱਕ ਜ਼ੋਰਦਾਰ ਤਾੜੀ ਸਾਡੇ ਕਹਿਣ ਤੇ ਮਾਰੋ, ਸ਼ਾਬਾਸ਼, ਜਿਉਂਦੇ ਰਹੋ। ਹੁੰਦੀਆਂ ਤਕਰੀਰਾਂ ਹੋ ਗਿਆ ਪੰਜ ਕੁ ਦਾ ਟਾਈਮ ਸੁਣੋ, ਆ ਗਿਆ ਅਡਵੈਰ ਪਾਪੀ ਹੋ ਕੇ ਤੇ ਕਾਇਮ ਸੁਣੋ, ਨਾਲ ਸੀ ਫੌਜੀ 90 ਉਹ ਵੀ ਬੇਰਹਿਮ ਸੁਣੋ। ਭੱਜਣ ਨੂੰ ਰਾਹ ਨਾ ਕੋਈ ਚਾਰੇ ਹੀ ਕੂਟ ਕਰੀ, ਜਿਉਂਦਾ ਨਾ ਜਾਵੇ ਕੋਈ ਗੋਲੀ ਦੀ ਸ਼ੂਟ ਕਰੀ, ਤੇ ਜਲਿਆਂ ਵਾਲੇ ਬਾਗ ਦੇ ਵਿੱਚ ਗੰਨਾਂ ਦੇ ਫੈਰ ਹੇ ਕਿਉਂ ਖੋਲਤੇ।
ਹੋਏ ਹੁੰਦੀਆਂ ਤਕਰੀਰਾਂ ਹੋ ਗਿਆ ਪੰਜ ਕੁ ਦਾ ਟਾਈਮ ਸੁਣੋ, ਆ ਗਿਆ ਅਡਵੈਰ ਪਾਪੀ ਹੋ ਕੇ ਤੇ ਕਾਇਮ ਸੁਣੋ।
ਨਾਲ ਸੀ ਫੌਜੀ 90, ਉਹ ਵੀ ਬੇਰਹਿਮ ਸੁਣੋ।
ਭੱਜਣ ਨੂੰ ਰਾਹ ਨਾ ਕੋਈ, ਚਾਰੇ ਹੀ ਕੂਟ ਕਰੀ, ਜਿਉਂਦਾ ਨਾ ਜਾਵੇ ਕੋਈ, ਗੋਲੀ ਦੀ ਸ਼ੂਟ ਕਰੀ, ਗੰਨਾਂ ਦੇ ਫੈਰ ਖੋਲ ਤੇ।
ਮਿਲ ਗਿਆ ਬਾਰੂਦ ਰੱਜਵਾਂ ਭੁੱਖੀਆਂ ਬੰਦੂਕਾਂ ਨੂੰ, ਕੰਬ ਗਿਆ ਆਲਮ ਸੁਣ ਕੇ ਹਿੰਦ ਦੀਆਂ ਕੂਕਾਂ ਨੂੰ।
ਮੌਤ ਮਹਿਬੂਬਾ ਮਿਲ ਗਈ ਕਈਆਂ ਮਾਸ਼ੂਕਾਂ ਨੂੰ,
ਬਹੁਤਿਆਂ ਦੇ ਅੱਡੋ ਅੱਡੀ ਕਰਤੇ ਸਿਰ ਪੈਰ ਨੇ, ਹਿੰਦੂ ਸਿੱਖ ਮੋਮਨ ਭੁੰਨੇ ਤੋਪਾਂ ਦੇ ਫੈਰ ਨੇ, ਪਰਖੀ ਨਾ ਜਾਤ ਕਿਸੇ ਦੀ।
ਉਹ ਦਾਣਿਆਂ ਚੋਂ ਭੁੰਨੇ ਹਿੰਦੀ ਗੰਨ ਮਸ਼ੀਨਾਂ ਨੇ, ਬੱਚਿਆਂ ਦੇ ਢਿੱਡ ਪਾੜ ਤੇ ਤਿੱਖੀਆਂ ਸ਼ਗੀਨਾਂ ਨੇ।
ਭੱਜਣ ਦੀ ਕੋਸ਼ਿਸ਼ ਕੀਤੀ ਬਾਗ ਚੋਂ ਜਿਨ੍ਹਾਂ ਨੇ,
ਓਹਲੇ ਵਿੱਚ ਖੜੇ ਸਿਪਾਹੀ ਮੱਥੇ ਤੇ ਡਾਂਗ ਪਵੇ, ਕੋਈ ਨਾ ਸੁਣਦਾ ਉੱਥੇ ਚਾਂਗ ਤੇ ਚਾਂਗ ਪਵੇ, ਕੰਧਾਂ ਨਾਲ ਵੱਜਦੀ ਦੁਨੀਆ।
ਖੂਨ ਵਿੱਚ ਅਮਰ ਬਾਗ ਦੇ ਜਿਹਦਾ ਵੀ ਡੁੱਲ ਗਿਆ, ਬੂਟਾ ਹੋ ਖੜਾ ਜ਼ਮੀਨ ਦੇ ਉੱਤੇ ਆ ਝੁੱਲ ਗਿਆ।
ਦਿੱਤੀ ਜੀ ਨੇ ਪੂਰਾ ਹੀ ਮੁੱਲ ਪਿਆ।
ਕੀਤਾ ਨਾ ਤਰਸ ਜਰਾ ਵੀ ਪਾਪੀ ਅਡਵੈਰ ਨੇ, ਹਿੰਦੂ ਸਿੱਖ ਮੋਮਨ ਭੁੰਨੇ ਤੋਪਾਂ ਦੇ ਫੈਰ ਨੇ, ਪਰਖੀ ਨਾ ਜਾਤ ਕਿਸੇ ਦੀ।
ਉਹ 1500 ਬੰਦਾ ਪੂਰਾ ਬਾਗ ਦੇ ਵਿੱਚ ਮਰਿਆ, ਖੂਨ ਦੀ ਖੇਡੀ ਹੋਲੀ ਫੱਟੜ ਅਣਗਿਣਤ ਕਰਿਆ।
ਅੰਨੇ ਹੋ ਗਏ ਬਥੇਰੇ ਅੱਖੀ ਬਾਰੂਦ ਭਰਿਆ।
ਪਾਣੀ ਬਿਨ ਟੁੱਟੇ ਆਸਰੇ, ਹੋ ਪਾਣੀ ਬਿਨ ਟੁੱਟੇ ਆਸਰੇ, ਜਿਉਣ ਦੀਆਂ ਆਸਾਂ ਦੇ, ਸਹਿਕਦੇ ਕਈ ਵਿਚਾਰੇ ਦੱਬੇ ਵਿੱਚ ਲਾਸਾਂ ਦੇ, ਕੋਈ ਨਾ ਕੱਢਣ ਵਾਲਾ।
ਮਰ ਗਏ ਪੁੱਤ ਜੀ ਦੇ ਰੋਂਦੀ ਭਾਰਤ ਮਾਂ ਧਰਤੀ ਐ, ਈਸੇ ਦੀ ਰੂਹ ਨੇ ਤੌਬਾ ਅਰਸ਼ਾਂ ਚੋਂ ਕਰਤੀ ਐ।
ਭਾਰਤੀਓ ਨਾਲ ਅਸਾਂ ਦੇ ਇਹੋ ਜੀ ਵਰਤੀ ਐ।
ਜ਼ਖਮਾਂ ਤੇ ਠੇਡੇ ਮਾਰੇ ਪੱਥਰ ਦਿਲ ਗੈਰ ਨੇ, ਹਿੰਦੂ ਸਿੱਖ ਮੋਮਨ ਭੁੰਨੇ ਤੋਪਾਂ ਦੇ ਫੈਰ ਨੇ, ਪਰਖੀ ਨਾ ਜਾਤ ਕਿਸੇ ਦੀ।
ਉਹ ਪੈ ਗਿਆ ਤਰਥੱਲੂ ਛੇਕੜ, ਮੁੱਕ ਗਈਆਂ ਗੋਲੀਆਂ, ਬੱਚਿਆਂ ਨੂੰ ਮਾਵਾਂ ਉੱਥੇ ਠਾਈਆਂ ਨਾ ਟੋਲੀਆਂ।
ਨੰਨੀਆਂ ਜਿੰਦਾਂ ਹੇਠਾਂ ਪੈਰਾਂ ਦੇ ਰੋਲੀਆਂ।
ਉੱਠਿਆ ਨਾ ਜਾਵੇ ਡਿੱਗਦੇ ਧਰਤੀ ਤੇ ਗੇੜਾ ਲੈ, ਕਹਿੰਦੇ ਨੇ ਗੋਰਿਆ ਤੇਰਾ ਬੈਠੂਗਾ ਬੇੜਾ ਲੈ, ਇਥੋਂ ਕਰ ਗੋਲ ਬਿਸਤਰਾ।
ਸੁਣ ਕੇ ਤੇ ਸਾਕਾ ਪਰਜਾ ਭਾਰਤ ਦੀ ਭੜਕੀ ਐ, ਦੇਰ ਦੀ ਲੱਗੀ ਹੋਈ ਉਹ ਵੀ ਸੱਟ ਰੜਕੀ ਐ।
ਬਿਜਲੀ ਆ ਭਗਤ ਸਿੰਘ ਦੇ ਸੀਨੇ ਤੇ ਕੜਕੀ ਐ।
ਅੱਗੇ ਦੀ ਕਥਾ ਸੁਣਾਉਣੀ ਫੱਕਰ ਦਿਲ ਸ਼ਹਿਰ ਨੇ, ਹਿੰਦੂ ਸਿੱਖ ਮੋਮਨ ਭੁੰਨੇ ਤੋਪਾਂ ਦੇ ਫੈਰ ਨੇ, ਪਰਖੀ ਨਾ ਜਾਤ ਕਿਸੇ ਦੀ।
ਜਦੋਂ ਕਦੇ ਮੈਂ ਇਸ਼ਕ ਦੀ ਗੱਲ ਕਰਦਾ ਤੇ ਤਾਰਾਂ ਬਰਖ ਬੁਖਾਰੇ ਜਾ ਜੁੜਦੀਆਂ ਨੇ, ਜਿੱਥੇ ਸੱਜਰੇ ਸਬਜ਼ ਚੁਬਾਰਿਆਂ ਤੇ ਅੱਜ ਤੀਕ ਵੀ ਘੁੱਗੀਆਂ ਉੜਦੀਆਂ ਨੇ। ਉਸ ਦੇਸ਼ ਦੇ ਲੋਕੀ ਐ ਆਖਦੇ ਨੇ, ਕੂੰਜਾਂ ਜਦੋਂ ਵੀ ਉਧਰੋਂ ਮੁੜਦੀਆਂ ਨੇ, ਨੀ ਨਾ ਰੰਗਲੇ ਦੇਸ਼ ਪੰਜਾਬ ਜਾਇਓ, ਉੱਥੇ ਝਨਾਂ ਵਿੱਚ ਸੋਹਣੀਆਂ ਰੁੜਦੀਆਂ ਨੇ। ਦੋਸ਼ੀ ਇਸ਼ਕ ਦੇ ਬਰਛੀਆਂ ਲਈ ਫਿਰਦੇ, ਕੱਟ ਦੇਣ ਨਾ ਮੋੜੀਆਂ ਮੁੜਦੀਆਂ ਨੇ। ਲੋਕੀ ਕਹਿਣ ਮੈਨੂੰ ਚੇਲਾ ਕਰਮ ਸਿਉਂ ਦਾ, ਗੱਲਾਂ ਮਿੱਠੀਆਂ ਭੇਲੀਆਂ ਗੁੜ ਦੀਆਂ ਨੇ, ਗੱਲਾਂ ਮਿੱਠੀਆਂ ਭੇਲੀਆਂ ਗੁੜ ਦੀਆਂ ਨੇ। ਇਹ ਗੁੜ ਦੀ ਭੇਲੀ ਫੁੱਟ ਗਈ, ਤੁਹਾਨੂੰ ਚੰਗੀ ਲੱਗੀ ਜਾਂਦੀ ਹੈ, ਪਰ ਇੱਥੇ ਹੀ ਸਮਾਪਤੀ ਕਰਦੇ ਹਾਂ। ਵਰਿੰਦਰ ਸਿੰਘ ਜੀ ਮਾਨ ਬਹੁਤ ਸਾਰਾ ਸਤਿਕਾਰ ਭੇਜ ਗਏ, ਕੁਲਦੀਪ ਸਿੰਘ ਜੀ ਬੰਗੀ ਲੈਕਚਰਰ ਸਾਹਿਬ, ਅਮਰਜੀਤ ਸਿੰਘ ਜੀ ਉੱਘੇ ਸ਼ਾਇਰ ਤੇ ਸਾਡੇ ਜਸਵੰਤ ਸਿੰਘ ਜੀ ਖੋਖਰ, ਗੁਰਸੇਵਕ ਸਿੰਘ ਜੀ ਬੀੜ ਬਹੁਤ ਸਾਰਾ ਮਾਣ ਭੇਜ ਗਏ, ਜਗਤਾਰ ਅਣਜਾਣ ਜੀ ਮਾਣ ਭੇਜ ਗਏ, thank you ਭੈਣ ਜੀ, ਬਹੁਤ ਮਿਹਰਬਾਨੀ। ਹਾਂ ਲੈ ਵੀ ਭੈਣਾਂ ਨੇ ਵੀ ਖਾਤਾ ਖੋਲ ਲਿਆ, ਇਹ ਤੋਂ ਬਾਅਦ ਜਿਹੜੇ ਆਉਣਗੇ ਉਹਨਾਂ ਨੂੰ ਬੀਬੀਆਂ ਵੀ ਰੁਪਈਏ ਦੇਣਗੀਆਂ। ਜਿਉਂਦੇ ਰਹੋ। ਦੋ ਹੀ ਜਣਿਆਂ ਨੂੰ ਲੋਕ ਰੁਪਈਏ ਦਿੰਦੇ ਨੇ, ਜਾਂ ਗਾਉਣ ਵਾਲਿਆਂ ਨੂੰ ਜਾਂ ਘੁਲਣ ਵਾਲਿਆਂ ਨੂੰ। ਦੋਨਾਂ ਨੇ ਅਸੀਂ ਖੁਰਾਕ ਖਾਣੀ ਹੁੰਦੀ ਹੈ। ਘੁਲਣ ਵਾਲਿਆਂ ਨੂੰ ਲੋਕ ਪਹਿਲਾਂ ਦਿੰਦੇ ਹੁੰਦੇ ਘਿਓ, ਕੋਈ ਕਿਲੋ ਦਿੰਦਾ, ਕੋਈ 2 ਕਿਲੋ, 4 ਕਿਲੋ। ਹੁਣ ਘਿਓ ਪਹਿਲੀ ਗੱਲ ਤਾਂ ਹੁੰਦਾ ਨਹੀਂ, ਹੋਵੇ ਤਾਂ ਖਾਦਾ ਨਹੀਂ ਜਾਂਦਾ, ਖਾ ਲੇ ਤਾਂ ਘਿਓ ਪਚਦਾ ਨਹੀਂ, ਜੇ ਪਚ ਜੇ ਤਾਂ ਬੰਦਾ ਬਚਦਾ ਨਹੀਂ। ਘਿਓ ਘੂ ਦਾ ਕੰਮ ਤਾਂ ਮੁੱਕਿਆ ਪਿਆ। ਬਦਾਮ ਅਸੀਂ ਜ਼ਰੂਰ ਲਿਆਉਂਦੇ ਆ, ਉਹਦੇ ਨਾਲ ਤਾਲੂਆ ਤਰ ਰਹਿੰਦਾ। ਜਿਨ੍ਹਾਂ ਨੇ ਸਾਡਾ ਤਾਲੂਆ ਤਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਈ RANGILA RECORDS, ਸਾਡੀਆਂ ਬਹੁਤ ਮੂਵੀਆਂ ਇਹਨਾਂ ਨੇ ਦੂਰ ਦੂਰ ਤੱਕ ਪਹੁੰਚਾਈਆਂ। ਫਿਰੋਜ਼ਪੁਰੀਆ ਜੀ ਉਧਰ ਖੜੇ ਨੇ, ਉਹਨਾਂ ਦਾ ਧੰਨਵਾਦ। ਤੇ ਪੰਡਤ ਰੇਵਤੀ ਪ੍ਰਸਾਦ ਜੀ ਸਾਡੇ ਉਸਤਾਦ ਜੀ, ਉਹਨਾਂ ਦੇ ਚਰਨਾਂ 'ਚ ਸੀਸ ਝੁਕਾਉਂਦੇ ਹੋਏ ਫਤਿਹ ਬੁਲਾਉਂਦੇ ਆ। ਜਗਤਾਰ ਜੀ ਬਹੁਤ ਧੰਨਵਾਦ, ਤੁਸੀਂ ਵੱਧ ਬਰਦਾਸ਼ਤ ਕੀਤਾ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਜੀ ਸੁਖਰਾਜ ਸਾਹਿਬ, ਸੁਖਰਾਜ ਸਿੰਘ ਜੀ ਸਨਮਾਨ ਲਈ। ਉਹ ਸਾਡੇ ਚਿੱਤਰਕਾਰ ਦੋਸਤ ਸੋਹਲ ਸਾਹਿਬ ਦੀਆਂ ਲਿਖੀਆਂ ਹੋਈਆਂ ਬਹੁਤ ਬਿਹਤਰੀਨ ਰਚਨਾਵਾਂ। ਸੁਖਰਾਜ ਸਿੰਘ ਗਰੁੱਪ ਨੂੰ ਸਨਮਾਨਿਤ ਕਰ ਰਹੇ ਨੇ ਜੀ ਖਾਲਸਾ ਜੀ, ਡਾਕਟਰ ਅਜੀਤਪਾਲ ਸਿੰਘ ਜੀ, ਮਿੱਠੂ ਸਿੰਘ ਬਰਾੜ ਪੱਤਰਕਾਰ, ਜਸਵਿੰਦਰ ਸਿੰਘ ਜੀ।